ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਟਰੈਕਟਰ ਆਇਆ 735, ਇਹਦੇ 'ਚ ਇੱਕ ਪ੍ਰੋਬਲਮ ਹੈ, ਟਰੈਕਟਰ ਲਿਫਟ ਪੰਪ ਇਹਦਾ ਮਗਲੈਲ ਨਹੀਂ ਚੱਕਦਾ। ਕਰੀਂ ਸਟਾਰਟ। ਸਟਾਰਟ ਵਿੱਚ ਇਹ ਮਗਲੈਲ ਨਹੀਂ ਬਾਹਰ ਮਾਰਦਾ ਨਾ, ਸੌਰੀ, ਹਾਈਡ੍ਰੋਲਿਕ ਆਇਲ। ਜਾਂ ਤਾਂ ਇਹਦੀ ਸ਼ਾਫਟ ਦੀਆਂ ਝੀਰੀਆਂ ਮਰ ਗਈਆਂ ਪੰਪ ਦੀਆਂ, ਜਾਂ ਇਹਦੀ ਸ਼ਾਫਟ ਪੰਪ ਦੀ ਟੁੱਟ ਗਈ, ਜਾਂ ਜਿਹਦੇ ਵਿੱਚ ਇਹ ਕਪਲਿੰਗ 'ਚ ਅੰਦਰ ਲਿਫਟ ਪੰਪ ਫਸਦਾ ਏ, ਜਾਂ ਉਹਦੀਆਂ ਅੰਦਰ ਤੋਂ ਝੀਰੀਆਂ ਮਰ ਗਈਆਂ। ਹੁਣ ਇਹ ਦੇਖਦੇ ਹਾਂ ਖੋਲ੍ਹ ਕੇ ਜੇ ਕਿਆ ਪ੍ਰੋਬਲਮ ਹੈ। ਇਹਦੀਆਂ ਝੀਰੀਆਂ ਓਕੇ ਆ ਬਿਲਕੁਲ ਪੰਪ ਦੀਆਂ, ਠੀਕ ਹੈ। ਜਿਹੜੀ ਇਹਦੇ ਵਿੱਚ ਇਹ ਸ਼ਾਫਟ ਹੈ, ਇਹਦੀਆਂ ਝੀਰੀਆਂ ਜਮਾਂ ਹੀ ਮਰ ਗਈਆਂ, ਪੰਪ ਨਹੀਂ ਘੁੰਮਦਾ ਹੈਗਾ। ਮਿਸਤਰੀਆਂ ਦੇ ਤੁਸੀਂ ਹਾਲ ਦੇਖੋ, ਇਹ ਟਰੈਕਟਰ ਦਾ ਕਿਸੇ ਨੇ ਲਿਫਟ ਦਾ ਇਹਨਾਂ ਨੇ ਕੰਮ ਕਰਾਇਆ ਸੀਗਾ ਕਿਸੇ ਮਿਸਤਰੀ ਤੋਂ, ਸਾਰਾ ਤੇਲ ਤੂਲ ਬਦਲਾਇਆ ਏ, ਪਰ ਇਹਨਾਂ ਟਰੈਕਟਰ ਨੇ ਤੇਲ ਬਦਲਣ ਦੇ ਬਾਵਜੂਦ ਵੀ ਲਿਫਟ ਨਹੀਂ ਚੱਕੀ। ਲਿਫਟ ਕਿੱਥੋਂ ਚੱਕੂਗਾ, ਵਿੱਚ ਤਾਂ ਫਰੀ ਹੋਈ ਵੀ ਸ਼ਾਫਟ ਇਹਦੀ। ਜਦ ਕੋਈ ਵੀ ਮਿਸਤਰੀ ਇੰਨਾ ਕੰਮ ਕਰਦਾ ਹੈ ਤਾਂ ਉਹਨੂੰ ਸਾਰੀਆਂ ਚੀਜ਼ਾਂ ਦਾ ਧਿਆਨ ਦੇਣਾ ਚਾਹੀਦਾ ਵੀ ਕਿਉਂ ਨਹੀਂ ਚੱਕਦਾ। ਅਗਲੇ ਨੇ 10,000 ਦਾ ਤੇਲ ਬਦਲਿਆ, ਤੇਲ ਬਦਲ ਕੇ ਭੇਜਤਾ, ਕਹਿੰਦਾ ਪੰਪ ਨਵਾਂ ਪਊਗਾ। ਵੀ ਜਦ ਲਿਫਟ ਨਵੀਂ, ਲਿਫਟ ਦਾ ਕੰਮ ਕਰਿਆ, ਸਾਰਾ ਤੇਲ ਬਦਲਿਆ, ਫਿਰ ਪੰਪ ਵੀ ਦੇਖੋ ਇਹਦਾ, ਅਗਲੇ ਨੇ ਲਿਫਟ ਤਾਂ ਚਕਾ ਕੇ ਦਿਓ। ਹੁਣ ਅਸੀਂ ਇਹਨੂੰ ਆਪਣੇ ਢੰਗ ਨਾਲ ਕਰੂੰਗੇ ਸੈੱਟ। ਪੁਰਾਣੀ ਕੱਢ ਲਈ ਅਸੀਂ ਬਾਹਰ। ਇਹ ਦੇਖੋ ਇਹਦਾ ਹਾਲ ਕਿਆ, ਵਿੱਚੋਂ ਝੀਰੀਆਂ ਇਹਦੀਆਂ ਜਮਾਂ ਮਰ ਚੁੱਕੀਆਂ। ਇਹ ਨਵੀਂ ਪਾਈ ਆਪਾਂ ਨੇ ਠੋਕੀ ਹੁਣ, ਉਹ ਦੇਖੋ ਇਹ ਓਕੇ ਆ ਜਮਾਂ ਅੰਦਰੋਂ। ਤੇ ਹੁਣ ਇਹਨੂੰ ਫਿੱਟ ਕਰੂੰਗੇ, ਫਿੱਟ ਕਰਨ। ਫੋਨ ਫੜੀਂ ਮਾੜਾ ਜਿਹਾ, ਫੋਨ ਪਕੜੋ ਮੇਰਾ ਇਧਰ, ਹੱਥ ਨਾਲ ਲਈ। ਲਿਫਟ ਪੰਪ ਆਪਾਂ ਨੇ ਕਰਤਾ ਫਿੱਟ, ਗਰਾਰੀ ਪਾ ਕੇ ਪਾਈਪਾਂ ਲਾਤੀਆਂ ਦੋਨੇ। ਹੁਣ ਦੇਖਦੇ ਸਟਾਰਟ ਕਰਕੇ ਚੱਕਦਾ ਕਿ ਨਹੀਂ। ਕਰਤਾ ਸਟਾਰਟ।
ਲਓ ਜੀ, ਲਿਫਟ ਇਹਦੀ ਚੱਕ ਹੋ ਗਈ। ਕਈ ਮਿਸਤਰੀ ਖਰਚਾ ਤਾਂ ਕਰਾ ਦਿੰਦੇ, ਪਰ ਬਰੀਕੀ ਤੱਕ ਨਹੀਂ ਜਾਂਦੇ ਹੈਗੇ। ਹੁਣ ਆਹ ਕਿਆਰ ਦਾ ਇੱਕ ਛੋਟਾ ਜਿਹਾ ਕੰਮ ਸੀਗਾ ਕਿ 400 ਦੀ ਗਰਾਰੀ ਪਈ ਹੈ ਲਿਫਟ ਪੰਪ ਦੇ ਜਿਹੜੀ ਅੱਗੇ ਲੱਗਦੀ ਹੈ, ਜਿਹਦੇ 'ਚ ਪੰਪ ਫਸਦਾ ਹੈ, ਉਹਦੀਆਂ ਝੀਰੀਆਂ ਮਰੀਆਂ ਹੋਈਆਂ ਤੀਆਂ। ਲਿਫਟ ਇਹਦੀ ਓਕੇ ਹੈ ਜਮਾਂ। ਓਕੇ ਜੀ, ਧੰਨਵਾਦ। ਕੱਢਤਾ ਨੁਕਸ ਇਹਦਾ ਆਪਾਂ।